ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪਲਟਤੀ ਗੇਮ, ਕੀ ਪਲਟ ਜਾਵੇਗੀ ਗੇਮ? ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਦੋ ਵੱਡੀਆਂ ਰੈਲੀਆਂ ਦਾ ਇਕੱਠ ਤੇ ਦੂਜੇ ਪਾਸੇ ਗੱਠਜੋੜ ਦੀ ਚਰਚਾ। ਇਹ ਚਰਚਾ ਛੇੜੀ ਹੈ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ। ਜਿਵੇਂ ਜ਼ਿਮਨੀ ਚੋਣ ਇੱਕ ਵਾਰ ਫੇਰ ਦਸਤਕ ਦੇਣ ਜਾ ਰਹੀ ਹੈ, ਕਿਉਂਕਿ ਡਾਕਟਰ ਕਸ਼ਮੀਰ ਸਿੰਘ ਸੋਖਲ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸਨ, ਜੋ ਪਿਛਲੇ ਦਿਨੀ ਫੌਤ ਹੋ ਗਏ। ਉਹਨਾਂ ਤੋਂ ਬਾਅਦ ਫੇਰ ਜ਼ਿਮਨੀ ਚੋਣ ਦਾ ਸਾਹਮਣਾ ਹਰ ਸਿਆਸੀ ਪਾਰਟੀ ਨੂੰ ਕਰਨਾ ਪਏਗਾ। ਕਿਹੜੇ ਉਮੀਦਵਾਰ ਹੋਣਗੇ, ਇਹ ਅਜੇ ਪਾਰਟੀਆਂ ਨੇ ਐਲਾਨਣੇ ਆ, ਪਰੰਤੂ ਇਸ ਵਿੱਚ ਸਭ ਤੋਂ ਵੱਡੀ ਪਹਿਲ ਜੇ ਕੀਤੀ ਹੈ ਤਾਂ ਅਕਾਲੀ ਦਲ ਨੇ ਕੀਤੀ ਹੈ। ਝਬਾਲ ਹਲਕੇ ਦੇ ਵਿੱਚ ਇੱਕ ਵੱਡੀ ਰੈਲੀ ਆਜ਼ਾਦ ਗਰੁੱਪ ਦੇ ਨਾਲ ਮਿਲ ਕੇ ਅਕਾਲੀ ਦਲ ਨੇ ਕੀਤੀ ਤੇ ਉਸ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਵੱਲੋਂ ਅਕਾਲੀ ਦਲ ਦਾ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਨੂੰ ਘੋਸ਼ਿਤ ਕਰ ਦਿੱਤਾ ਹੈ। ਉਸ ਤੋਂ ਬਾਅਦ ਅਜੇ ਹੋਰ ਸਿਆਸੀ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨਣੇ ਆ, ਪਰੰਤੂ ਜਿਵੇਂ ਹੀ ਦੂਸਰੇ ਪੱਖ ਤੋਂ ਇੱਕ ਹੋਰ ਵੱਡੀ ਰੈਲੀ ਜੀਰਾ ਹਲਕੇ ਦੇ ਵਿੱਚ ਕੀਤੀ ਗਈ ਹੈ, ਜਿੱਥੇ ਹਰਪ੍ਰੀਤ ਸਿੰਘ ਹੀਰੋ ਨੂੰ ਪਾਰਟੀ ਦੇ ਵਿੱਚ ਸਾਥੀਆਂ ਸਮੇਤ ਸ਼ਾਮਲ ਕਰਵਾਇਆ ਗਿਆ ਹੈ। ਤੇ ਜਦੋਂ ਦੋ ਵੱਡੀਆਂ ਰੈਲੀਆਂ ਅਕਾਲੀ ਦਲ ਕਰ ਰਿਹਾ ਹੈ ਤਾਂ ਇਸ ਦੇ ਵਿੱਚ ਅਕਾਲੀ ਦਲ ਲਈ ਵੱਡੀ ਚੁਣੌਤੀ ਹੈ, ਕਿਉਂਕਿ ਤਰਨਤਾਰਨ ਜਾਂ ਮਾਝੇ ਹਲਕੇ ਦੇ ਵਿੱਚ ਬਹੁਤ ਸਾਰੇ ਅਜਿਹੇ ਇਲਾਕੇ ਨੇ ਜੋ ਪੰਥਕ ਇਲਾਕੇ ਕਰਕੇ ਜਾਣੇ ਜਾਂਦੇ ਆ, ਜਿੱਥੇ ਹਮੇਸ਼ਾ ਹੀ ਅਕਾਲੀ ਦਲ ਦੇ ਬਹੁਤ ਸਾਰੇ ਉਮੀਦਵਾਰ ਜਿੱਤਦੇ ਆਏ ਆ। ਅਕਾਲੀ ਦਲ ਨੇ ਹੋਰਨਾਂ ਸਿਆਸੀ ਪਾਰਟੀਆਂ ਨੂੰ ਵੱਡੀ ਚੁਣੌਤੀ ਦਿੱਤੀ ਹੈ, ਪਰੰਤੂ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਕੀਤੀਆਂ ਦੋ ਰੈਲੀਆਂ ਤੋਂ ਬਾਅਦ ਗੱਠਜੋੜ ਦੀ ਗੱਲ ਨੂੰ ਕੌਣ ਉਭਾਰ ਰਿਹਾ? ਕੀ ਭਾਜਪਾ ਦੇ ਅੰਦਰ ਖਾਤੇ ਜਾਂ ਅਕਾਲੀ ਦਲ ਦੇ ਅੰਦਰ ਖਾਤੇ ਅਜਿਹੀਆਂ ਗੱਠਜੋੜ ਨੂੰ ਲੈ ਕੇ ਕੀ ਮੀਟਿੰਗਾਂ ਹੋ ਰਹੀਆਂ, ਕੀ ਬੈਠਕਾਂ ਹੋ ਰਹੀਆਂ, ਜਾਂ ਇਹ ਮੰਨ ਲਿਆ ਜਾਵੇ ਕਿ ਵੀਹ ਸੌ ਸਤਾਈ ਦੀ ਅਜੇ ਉਡੀਕ ਕੀਤੀ ਜਾ ਰਹੀ ਹੈ ਤੇ ਅਜਿਹਾ ਸਮਾਂ ਇਸ ਕਰਕੇ ਬਣਾਇਆ ਜਾ ਰਿਹਾ ਜਾਂ ਅਜਿਹੀਆਂ ਚਰਚਾਵਾਂ ਇਸ ਕਰਕੇ ਉੱਭਰਦੀਆਂ ਜਾ ਰਹੀਆਂ ਕਿ ਹੁਣ ਤੋਂ ਗੱਠਜੋੜ ਦੀ ਗੱਲ ਨੂੰ ਲੈ ਕੇ ਕਿਤੇ ਨਾ ਕਿਤੇ ਸਰਗਰਮੀ ਦਿਖਾਈ ਜਾਵੇ, ਗੱਲ ਤੋਰੀ ਜਾਵੇ, ਤਾਂ ਸੁਖਬੀਰ ਸਿੰਘ ਬਾਦਲ ਜਿਸ ਢੰਗ ਦੇ ਨਾਲ ਅੱਗੇ ਵਧਦੇ ਨਜ਼ਰ ਆ ਰਿਹਾ, ਕਿਉਂਕਿ ਪਾਰਟੀ ਦੇ ਅੱਗੇ ਵੱਡੀਆਂ ਚੁਣੌਤੀਆਂ ਨੇ, ਕਿਉਂਕਿ ਪੰਜ ਮੈਂਬਰੀ ਕਮੇਟੀ ਵੀ ਭਰਤੀ ਕਰ ਰਹੀ ਹੈ ਤੇ ਜਲਦ ਹੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਸਰਗਰਮੀ ਦੇ ਵਿੱਚ ਹੋਏਗੀ ਪੰਜ ਮੈਂਬਰੀ ਕਮੇਟੀ। ਕਿਹਾ ਜਾਂਦਾ ਕਿ ਅੰਦਰ ਖਾਤੇ ਉਹਨਾਂ ਦੇ ਤਾਰ ਵੀ ਭਾਜਪਾ ਦੇ ਨਾਲ ਜੁੜਦੇ ਆ। ਆਖਰ ਸਮੇਂ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਉੱਭਰਦੀਆਂ ਵਿਖਾਈ ਦੇਣਗੀਆਂ। ਪਰ ਸਵਾਲ ਫਿਰ ਇਸ ਕਰਕੇ ਉੱਭਰਿਆ ਕਿ ਅਕਾਲੀ ਦਲ ਨੇ ਜਿੱਥੇ ਆਪਣਾ ਇੱਕ ਨਵਾਂ ਚਿਹਰਾ ਇਸ ਤਰਨਤਾਰਨ ਸੀਟ ਤੋਂ ਐਲਾਨਿਆ, ਕਿਉਂਕਿ ਇਸ ਤੋਂ ਪਹਿਲਾਂ ਹਰਮੀਤ ਸਿੰਘ ਸੰਧੂ ਨੇ ਅਕਾਲੀ ਦਲ ਨੂੰ ਵੱਡਾ ਝਟਕਾ ਦਿੱਤਾ ਤੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਇੱਥੇ ਇਹ ਵੀ ਚਰਚਾ ਬਣਦੀ ਹੈ ਕਿ ਕਿਸੇ ਵੀ ਪਾਰਟੀ ਦੇ ਕੋਲੇ ਅਜਿਹਾ ਕੋਈ ਚਿਹਰਾ ਨਹੀਂ ਹੈ ਜਿਸ ਉੱਤੇ ਵੱਡਾ ਦਾਅ ਖੇਡਿਆ ਜਾ ਸਕੇ। ਹਰ ਸਿਆਸੀ ਪਾਰਟੀ ਆਪੋ ਆਪਣੇ ਚਿਹਰਿਆਂ ਦੀ ਤਲਾਸ਼ ਕਰਦੀ ਹੈ, ਪਰੰਤੂ ਹੁਣ ਤੱਕ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ ਜੇ ਆਮ ਆਦਮੀ ਪਾਰਟੀ ਨੇ ਦਾਅ ਖੇਡੇ ਨੇ, ਉਹ ਖੇਡੇ ਨੇ ਕਾਂਗਰਸ ਦੇ ਉਮੀਦਵਾਰਾਂ ਦੇ ਉੱਤੇ, ਅਕਾਲੀ ਦਲ ਦੇ ਉਮੀਦਵਾਰਾਂ ਦੇ ਉੱਤੇ, ਜਾਂ ਇਹ ਕਹਿ ਲਓ ਕਿ ਕਦੇ ਵੀ ਆਮ ਆਦਮੀ ਪਾਰਟੀ ਨੇ ਆਪਣੇ ਵਲੰਟਰਾਂ ਦੇ ਵਿੱਚੋਂ ਜਾਂ ਆਗੂਆਂ ਦੇ ਵਿੱਚੋਂ ਕੋਈ ਵੀ ਉਮੀਦਵਾਰ ਹੁਣ ਤੱਕ ਦੀਆਂ ਜ਼ਿਮਨੀ ਚੋਣਾਂ ਵਿੱਚ ਨਹੀਂ ਦਿੱਤਾ। ਜੇ ਗੱਲ ਕਰ ਲਈਏ ਹੁਸ਼ਿਆਰਪੁਰ ਸੀਟ ਦੀ, ਜਿੱਥੇ ਡਾਕਟਰ ਰਾਜਕੁਮਾਰ ਚੱਬੇਵਾਲ ਜਾਂ ਉਹਨਾਂ ਦੇ ਸਪੁੱਤਰ ਦੀ, ਉਹ ਵੀ ਕਾਂਗਰਸ ਦੇ ਵਿੱਚੋਂ ਆਏ। ਇਸੇ ਤਰ੍ਹਾਂ ਡਿੰਪੀ ਢਿੱਲੋਂ ਦਾ ਜ਼ਿਕਰ ਕਰ ਲਈਏ ਗਿੱਦੜਬਾਹਾ ਤੋਂ, ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ। ਸੁਸ਼ੀਲ ਰਿੰਕੂ ਹੋਏ ਜਾਂ ਹੋਰ ਬਹੁਤ ਸਾਰੇ ਅਜਿਹੇ ਲੋਕ, ਮਹਿੰਦਰ ਭਗਤ ਵੀ ਭਾਜਪਾ ਦੇ ਸਨ, ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਆਏ। ਤਾਂ ਤਮਾਮ ਜ਼ਿਮਨੀ ਚੋਣਾਂ ਜਿਹੜੀਆਂ ਹੁਣ ਤੱਕ ਦੀਆਂ ਤਿੰਨ ਸਾਲਾਂ ਦੇ ਵਕਫੇ ਦੇ ਵਿੱਚ ਆਈਆਂ, ਉਹਨਾਂ ਉੱਤੇ ਦਾਅ ਆਮ ਆਦਮੀ ਪਾਰਟੀ ਨੇ ਦੂਜੀਆਂ ਵਿਰੋਧੀ ਸਿਆਸੀ ਧਿਰਾਂ ਦੇ ਵਿੱਚ ਸੰਨ ਲਾ ਕੇ ਹੀ ਆਪਣੇ ਉਮੀਦਵਾਰ ਦਿੱਤੇ ਆ। ਸਵਾਲ ਇਸ ਗੱਲ ਦੇ ਉੱਭਰ ਰਿਹਾ ਕਿ ਆਖਰ ਗੱਠਜੋੜ ਹੁਣ ਤੁਰੇਗਾ ਕਿਸ ਪਾਸੇ? ਸੁਨੀਲ ਜਾਖੜ ਕਾਹਲ ਕਿਉਂ ਕਰ ਰਿਹਾ ਹੈ? ਸੁਨੀਲ ਜਾਖੜ ਨੇ ਇਸੇ ਤਰ੍ਹਾਂ ਦਾ ਇੱਕ ਬਿਆਨ ਪਹਿਲਾਂ ਵੀ ਦਿੱਤਾ ਸੀ। ਸੁਨੀਲ ਜਾਖੜ ਨੇ ਬਹੁਤ ਸਾਰੀਆਂ ਥਾਵਾਂ ਤੇ ਗੱਠਜੋੜ ਨੂੰ ਲੈ ਕੇ ਹਮੇਸ਼ਾ ਚਰਚਾ ਛੇੜੀ। ਪਿੱਛੇ ਸੁਖਦੇਵ ਸਿੰਘ ਢੀਂਡਸਾ ਫੌਤ ਹੋ ਗਏ ਸਨ, ਉਹਨਾਂ ਦੀ ਅੰਤਮ ਅਰਦਾਸ ਮੌਕੇ ਵੀ ਵੱਡਾ ਇਕੱਠ ਹੋਇਆ। ਸੁਖਬੀਰ ਸਿੰਘ ਬਾਦਲ ਦੀ ਹਾਜ਼ਰੀ ਦੇ ਵਿੱਚ ਸੁਨੀਲ ਜਾਖੜ ਨੇ ਇੱਕ ਅਜਿਹਾ ਬਿਆਨ ਦਿੱਤਾ ਸੀ ਕਿ ਜੇ ਅਜੇ ਵੀ ਸਿਰ ਨਾ ਜੋੜੇ ਤਾਂ ਵੱਡਾ ਨੁਕਸਾਨ ਹੋਏਗਾ ਤੇ ਮੇਲਾ ਆਮ ਆਦਮੀ ਪਾਰਟੀ ਲੁੱਟ ਕੇ ਲੈ ਕੇ ਜਾ ਸਕਦੀ ਹੈ। ਇਸ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਫੌਤ ਹੋਏ, ਉਹਨਾਂ ਦੇ ਭੋਗ ਮੌਕੇ ਵੀ ਸੁਨੀਲ ਜਾਖੜ ਨੇ ਬਿਆਨ ਦਿੱਤਾ ਸੀ ਤੇ ਲੋਕ ਸਭਾ ਚੋਣਾਂ ਦੇ ਵਿੱਚ ਸੁਨੀਲ ਜਾਖੜ ਨੇ ਕਾਫੀ ਕਸ਼ਮਕਸ਼ ਕੀਤੀ, ਪਰੰਤੂ ਉਸ ਸਮੇਂ ਵੀ ਅਕਾਲੀ ਦਲ ਦੀ ਕੋਰ ਕਮੇਟੀ ਨੇ ਕੁਝ ਮਤੇ ਪਾਏ, ਪਰੰਤੂ ਜਿਸ ਢੰਗ ਦਾ ਇਹ ਗੱਠਜੋੜ ਟੁੱਟਿਆ ਹੋਇਆ, ਉਸ ਦੇ ਵਿੱਚ ਸਵਾਲ ਫੇਰ ਉੱਭਰਦੇ ਆ ਕਿ ਜਦੋਂ ਅਕਾਲੀ ਦਲ ਪਹਿਲਾਂ ਭਾਜਪਾ ਦੇ ਨਾਲ ਗੱਠਜੋੜ ਦੇ ਵਿੱਚ ਸੀ, ਉਹਨਾਂ ਨੇ ਪੰਜਾਬ ਦੇ ਹਿੱਤ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਕੀਤੇ ਆ, ਕਿਸਾਨੀ ਬਾਬਤ ਕੀਤੇ ਆ, ਫੈਡਰਲ ਢਾਂਚੇ ਨੂੰ ਲੈ ਕੇ ਕੀਤੇ ਆ, ਪੰਜਾਬ ਦੇ ਪਾਣੀਆਂ ਨੂੰ ਲੈ ਕੇ ਕੀਤੇ ਆ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਿਸ ਤਰ੍ਹਾਂ ਦੇ ਫੈਸਲੇ ਕੀਤੇ ਆ। ਤਮਾਮ ਫੈਸਲਿਆਂ ਦੇ ਵਿੱਚ ਅਕਾਲੀ ਦਲ ਕਿਤੇ ਵੀ ਖੜਦਾ ਨਜ਼ਰ ਨਹੀਂ ਆਇਆ ਸੀ ਤੇ ਲੋਕ ਸਭਾ ਚੋਣਾਂ ਦੇ ਵਿੱਚ ਲਗਭਗ ਗੱਲਬਾਤ ਅਮਿਤ ਸ਼ਾਹ ਤੱਕ ਪੁੱਜੀ, ਪਰੰਤੂ ਅਮਿਤ ਸ਼ਾਹ ਨੇ ਹੀ ਪੈਰ ਪਿੱਛੇ ਖਿੱਚ ਲਏ ਸਨ ਕਿ ਸੁਖਬੀਰ ਸਿੰਘ ਬਾਦਲ ਨਾਲ ਗੱਲ ਨਹੀਂ ਹੋ ਸਕਦੀ, ਜਿਹੜੇ ਗੱਡੀ ਚੋਂ ਉਤਰ ਕੇ ਆਪਣੇ ਫੈਸਲਿਆਂ ਨੂੰ ਬਦਲ ਲੈਂਦੇ ਆ। ਇਸ ਕਰਕੇ ਕੁਝ ਠੋਸ ਬੰਦਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ। ਤੇ ਪ੍ਰਕਾਸ਼ ਸਿੰਘ ਬਾਦਲ ਦੀ ਮੌਤ ਤੋਂ ਬਾਅਦ ਜਿਸ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬਿਆਨ ਦਿੱਤਾ ਸੀ ਸੁਖਦੇਵ ਸਿੰਘ ਢੀਂਡਸਾ ਦੇ ਹੱਕ ਵਿੱਚ ਕਿ ਅਸਲ ਅਕਾਲੀ ਦਲ ਸੁਖਦੇਵ ਸਿੰਘ ਢੀਂਡਸਾ ਵਾਲਾ ਗਰੁੱਪ ਹੀ ਹੋ ਸਕਦਾ ਹੈ, ਜਾਂ ਇਹ ਕਹਿ ਲਓ ਕਿ ਅਕਾਲੀ ਦਲ ਦਾ ਅਗਲਾ ਵਾਰਸ ਸੁਖਦੇਵ ਸਿੰਘ ਢੀਂਡਸਾ ਸਨ। ਖੈਰ, ਪ੍ਰਕਾਸ਼ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਦੇ ਜਾਣ ਤੋਂ ਬਾਅਦ ਜਿਸ ਤਰ੍ਹਾਂ ਅਕਾਲੀ ਦਲ ਦੇ ਵਿੱਚ ਫੁੱਟ ਉੱਭਰਦੀ ਗਈ, ਅਕਾਲੀ ਦਲ ਦੇ ਵਿੱਚ ਮੁੜ ਸਰਜੀਤੀ ਨੂੰ ਲੈ ਕੇ ਇੱਕ ਵੱਡਾ ਵਿਵਾਦ ਛਿੜਿਆ, ਤਾਂ ਅਜੇ ਵੀ ਇਹ ਵਿਵਾਦ ਮੁੱਕਦੇ ਨਜ਼ਰ ਨਹੀਂ ਆ ਰਹੇ। ਪਰੰਤੂ ਜੀਰਾ ਹਲਕੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਇੱਕ ਬਿਆਨ ਦਿੱਤਾ ਹੈ ਕਿ ਗਲਤੀ ਮੇਰੇ ਤੋਂ ਹੋ ਸਕਦੀ ਹੈ, ਗਲਤੀ ਪਾਰਟੀ ਦੇ ਕਿਸੇ ਆਗੂ ਤੇ ਵਰਕਰ ਨੂੰ ਹੋ ਸਕਦੀ ਹੈ, ਪਰ ਆਖਰ ਸਜ਼ਾ ਅਕਾਲੀ ਦਲ ਨੂੰ ਨਹੀਂ ਦਿੱਤੀ ਜਾਣੀ ਚਾਹੀਦੀ। ਪੰਜਾਬ ਦੀ ਖੇਤਰੀ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਪੰਜਾਬ ਦੇ ਹਿੱਤਾਂ ਲਈ, ਪੰਜਾਬ ਦੀ ਡਿਵੈਲਪਮੈਂਟ ਲਈ, ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਦੀ ਅਮਨ ਸ਼ਾਂਤੀ ਨੂੰ ਲੈ ਕੇ ਖੇਤਰੀ ਪਾਰਟੀ ਹਮੇਸ਼ਾ ਜੂਝਦੀ ਆਈ ਹੈ, ਲੜਦੀ ਆਈ ਹੈ ਤੇ ਅੱਜ ਫਿਰ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਵੱਡੀ ਲੋੜ ਹੈ। ਆਖਰ ਗੱਠਜੋੜ ਉੱਤੇ ਫਿਰ ਸਵਾਲ ਬਣਦੇ ਆ। ਤਾਂ ਹੁਣ ਜਿਹੜੀ ਕਮਾਂਡ ਹੈ ਭਾਜਪਾ ਦੇ ਵਿੱਚ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦੇ ਕੋਲੇ ਹੈ। ਹੁਣ ਉਹਨਾਂ ਦੇ ਆਉਣ ਨਾਲ ਪਾਰਟੀ ਦੇ ਵਿੱਚ ਥੋੜ੍ਹਾ ਸਾਹ ਪਿਆ ਲੱਗਦਾ ਹੈ, ਪਾਰਟੀ ਦੇ ਵਿੱਚ ਥੋੜ੍ਹੀ ਜਾਨ ਪਈ ਲੱਗਦੀ ਹੈ। ਬਹੁਤ ਸਾਰੇ ਪਾਰਟੀ ਦੇ ਜਿਹੜੇ ਵਰਕਰ ਸਨ, ਜਦੋਂ ਸੁਨੀਲ ਜਾਖੜ ਨੂੰ ਅੱਗੇ ਕੀਤਾ ਗਿਆ ਤਾਂ ਬਹੁਤ ਸਾਰੇ ਭਾਜਪਾ ਦੇ ਟਕਸਾਲੀ ਆਗੂ ਤੇ ਵਰਕਰ ਪਿੱਛੇ ਹੁੰਦੇ ਵਿਖਾਈ ਦਿੱਤੇ, ਕਿਉਂਕਿ ਭਾਜਪਾ ਦੇ ਵਿੱਚ ਇੱਕ ਆਈਡੀਓਲੋਜੀ ਹੈ ਜਿਹੜੀ ਆਰ ਐਸ ਐਸ ਦੇ ਨਾਲ ਜੁੜੀ ਹੋਈ ਹੈ। ਤਾਂ ਸੁਨੀਲ ਜਾਖੜ, ਕੈਪਟਨ ਅਮਰਿੰਦਰ ਸਿੰਘ, ਤਮਾਮ ਉਹ ਲੋਕ ਜਿਹੜੇ ਕਾਂਗਰਸ ਨੂੰ ਛੱਡ ਕੇ ਭਾਜਪਾ ਦੇ ਵਿੱਚ ਸਪੇਸ ਬਣਾ ਕੇ ਬੈਠੇ ਹੋਏ ਆ, ਤਾਂ ਉਹਨਾਂ ਨੂੰ ਲੈ ਕੇ ਭਾਜਪਾ ਦੇ ਵਿਚਾਲੇ ਕੁਝ ਨਾ ਕੁਝ ਪੁੱਠਾ ਸਿੱਧਾ ਹੁੰਦਾ ਵੇਖਿਆ ਗਿਆ। ਤਾਂ ਬੇਸ਼ੱਕ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਜੀਵਨ ਗੁਪਤਾ ਨੇ ਕੀਤਾ, ਤਾਂ ਹੁਣ ਜਿਵੇਂ ਅਸ਼ਵਨੀ ਸ਼ਰਮਾ ਵਾਪਸ ਹੁੰਦੇ ਆ ਤਾਂ ਸੁਨੀਲ ਜਾਖੜ ਹਮੇਸ਼ਾ ਹੀ ਜਦੋਂ ਵੱਡੀ ਹਿਲਜੁਲ ਪੰਜਾਬ ਦੀ ਸਿਆਸਤ ਵਿੱਚ ਜ਼ਿਮਨੀ ਚੋਣ ਦੇ ਪੱਖ ਤੋਂ ਹੋ ਰਹੀ ਹੋਵੇ, ਅਕਾਲੀ ਦਲ ਇਸ ਪੱਖ ਤੋਂ ਜੂਝਦਾ ਨਜ਼ਰ ਆ ਰਿਹਾ ਹੋਵੇ, ਹੁਣ ਜ਼ਿਮਨੀ ਚੋਣ ਤਰਨਤਾਰਨ ਦੀ ਹਰ ਸਿਆਸੀ ਪਾਰਟੀ ਲਈ ਵੱਡੇ ਸਵਾਲ, ਵੱਡੀ ਚੁਣੌਤੀ ਬਣ ਕੇ ਉੱਭਰੇਗੀ। ਆਮ ਆਦਮੀ ਪਾਰਟੀ ਨੇ ਆਪਣਾ ਚਿਹਰਾ ਲਗਭਗ ਹਰਮੀਤ ਸਿੰਘ ਸੰਧੂ ਦੇ ਰੂਪ ਵਿੱਚ ਤੈਅ ਕੀਤਾ ਹੋਇਆ ਤੇ ਦੂਜੇ ਪਾਸੇ ਇੱਕ ਵੱਡੀ ਬਗਾਵਤ ਹੁਣ ਡਾਕਟਰ ਕਸ਼ਮੀਰ ਸਿੰਘ ਸੋਖਲ ਦੀ ਮੌਤ ਤੋਂ ਬਾਅਦ ਉਹਨਾਂ ਦੇ ਭਾਣਜੇ ਵੱਲੋਂ ਦਾਅਵੇਦਾਰੀ, ਕਾਂਗਰਸ ਦੇ ਵਿੱਚ ਵੀ ਦਾਅਵੇਦਾਰੀ ਦਿਖਾਈ ਦੇਗੀ। ਬਹੁਤ ਸਾਰੇ ਅਜਿਹੇ ਲੋਕ ਜਿਹੜੇ ਇਸ ਤਰਨਤਾਰਨ ਸੀਟ ਉੱਤੇ ਵੱਡਾ ਦਾਅ ਖੇਡਣਾ ਚਾਹੁੰਦੇ ਆ, ਤਾਂ ਇਸ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੀ ਆਪਣਾ ਕਿਸ ਤਰ੍ਹਾਂ ਦਾ ਉਮੀਦਵਾਰ ਉਤਾਰਦੀ ਹੈ, ਉਸ ਉੱਤੇ ਵੀ ਵੱਡੀ ਚਰਚਾ ਮੌਜੂਦਾ ਸਮੇਂ ਵਿੱਚ ਬਣੀ ਹੋਈ ਹੈ। ਪਰੰਤੂ ਸੁਨੀਲ ਜਾਖੜ ਦੀ ਕਾਲ ਜਿਹੜੀ ਗੱਠਜੋੜ ਦੇ ਰੂਪ ਵਿੱਚ ਉੱਭਰੀ ਹੈ, ਉਸ ਉੱਤੇ ਵੇਖਦੇ ਹਾਂ ਕਿ ਉਹਨਾਂ ਦਾ ਅਜਿਹਾ ਬਿਆਨ ਅਕਾਲੀ ਦਲ ਤੇ ਭਾਜਪਾ ਨੂੰ ਕਿੰਨਾ ਕੁ ਨੇੜੇ ਕਰਦਾ ਹੈ।
ਕਿੰਨੀ ਕੁ ਨੇੜਤਾ ਬਣਾਉਂਦਾ ਹੈ, ਨੌ ਮਾਸ ਦੇ ਰਿਸ਼ਤੇ ਦੇ ਵਿੱਚ ਕਿਸ ਤਰ੍ਹਾਂ ਫਿਰ ਸਮਝੌਤਾ ਹੁੰਦਾ ਹੈ। ਚਰਚਾ ਪੰਜਾਬ ਦੀ ਸਿਆਸਤ ਵਿੱਚ ਇਸੇ ਪੱਖ ਤੋਂ ਉੱਭਰਦੀ ਜਾ ਰਹੀ ਹੈ ਕਿ ਜੇ ਗੱਠਜੋੜ ਹੁੰਦਾ ਹੈ, ਅਕਾਲੀ ਦਲ ਤੇ ਭਾਜਪਾ ਨੂੰ ਸੱਤਾ ਵਿੱਚ ਵੇਖਿਆ ਜਾ ਸਕਦਾ ਹੈ। ਤੇ ਇਹ ਵੀ ਗੱਲ ਨਾਲ ਦੀ ਨਾਲ ਉੱਭਰਦੀ ਜਾ ਰਹੀ ਹੈ ਕਿ ਆਖਰ ਦੋਨਾਂ ਵੱਡੀਆਂ ਸਿਆਸੀ ਪਾਰਟੀਆਂ ਦੇ ਵਿੱਚ ਵੱਡੇ ਭਰਾ ਦੀ ਭੂਮਿਕਾ ਦੇ ਵਿੱਚ ਹੋਵੇਗਾ ਤੇ ਹੋਵੇਗਾ ਕਿਹੜਾ, ਇਹ ਵੀ ਇੱਕ ਆਪਣੇ ਆਪ ਦੇ ਵਿੱਚ ਸਵਾਲ ਬਣਦਾ ਵਿਖਾਈ ਦੇ ਰਿਹਾ।